ਹਾਂਜੀ, ਇਹ ਗੀਜ਼ਾ ਕਾਟਨ ਢਾਈ ਮੀਟਰ ਸ਼ਰਟ ਰਹੇਗਾ ਤੇ ਲੈਸਸ ਦਾ ਵਰਕ ਆ। ਬਾਟਮ ਕੈਮਰਿਕ ਕਾਟਨ ਦੀ ਵਰਕ ਵਾਲੀ ਮਿਲੇਗੀ ਢਾਈ ਮੀਟਰ ਦੀ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ, ਨੌਂ ਸੌ ਵੀਹ ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਪੰਜ ਮੀਟਰ ਕੋਲਕਾਤਾ ਕਾਟਨ ਤੇ ਸੂਟ ਰੈਡੀ ਹੈ। ਫਰੰਟ ਤੇ ਸ਼ਰਟ ਤੇ ਵਰਕ ਆ, ਬਾਜ਼ੂ ਜਾਂ ਬਾਟਮ ਤੇ ਲਿਆ ਸਕਦੇ ਹੋ। ਮਸਲੀਨ ਦਾ ਦੁਪੱਟਾ ਅੱਠ ਸੌ ਨੜਿੰਨਵੇਂ ਚ ਬਾਈ ਕਰ ਸਕਦੇ ਹੋ। ਕਾਟਨ ਦੇ ਮੈਚਿੰਗ ਸੂਟ ਰਹਿਣਗੇ, ਪ੍ਰਿੰਟਡ ਸ਼ਰਟ ਤੇ ਨਾਲ ਪਲੇਨ ਬਾਟਮ। ਬਹੁਤ ਸੋਹਣਾ ਫੈਬਰਿਕ ਆ, ਵਿਦਆਊਟ ਲਾਈਨਿੰਗ ਸੂਟ ਸਟਿਚ ਹੋਣਗੇ। ਗਰਮੀ ਦਾ ਫੈਬਰਿਕ ਆ, ਵਿਦਆਊਟ ਦੁਪੱਟਾ ਮਿਲਣਗੇ। ਸ਼ਰਟ ਐਂਡ ਬਾਟਮ ਹੀ ਰਹੇਗਾ, ਇਸ ਦੇ ਨਾਲ ਦੁਪੱਟਾ ਨਹੀਂ ਹੈ। ਪਿਓਰ ਕਾਟਨ ਦੇ ਵਿੱਚ ਤੁਸੀਂ ਇਹ ਵੀ ਪੰਜ ਸੌ ਅੱਸੀ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਤੇ ਬਹੁਤ ਸੋਹਣੇ ਰੰਗਾਂ ਦੇ ਵਿੱਚ ਕਾਟਨ ਦੇ ਸੂਟ ਆਏ ਹੋਏ ਨੇ, ਸੋ ਤੁਸੀਂ ਇਹਨਾਂ ਵਿੱਚੋਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਦਿੱਤੇ ਹੋਏ WhatsApp number ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਕੋਲਕਾਤਾ ਕਾਟਨ ਚ ਸੂਟ ਰਹੇਗਾ, ਸ਼ਰਟ ਤੇ ਵਰਕ ਆ, ਬਾਟਮ ਵੀ ਤੇ ਵੀ ਵਰਕ ਮਿਲੇਗਾ, ਮਸਲੀਨ ਦਾ ਦੁਪੱਟਾ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਰਹਿਣਗੇ ਜੀ ਪਿਓਰ ਕਾਟਨ ਦੇ ਵਿੱਚ। ਤੁਸੀਂ ਫਰੰਟ ਤੇ ਸ਼ਰਟ ਤੇ ਵਰਕ ਵੇਖੋ ਮਿਲੂਗਾ ਤੁਹਾਨੂੰ ਤੇ ਬੈਕ ਸਾਈਡ ਵੀ ਮਿਲੇਗਾ, ਬਾਜ਼ੂ ਤੇ ਵੀ ਮਿਲੇਗਾ। ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਤੁਸੀਂ ਇਸ ਦੀ ਵੀ ਡਿਟੇਲ ਲੈ ਸਕਦੇ ਹੋ। WhatsApp number ਤੇ ਤੁਸੀਂ ਮੈਸੇਜ ਸੈਂਡ ਕਰਕੇ, ਸਕਰੀਨਸ਼ਾਟ ਸੈਂਡ ਕਰਕੇ ਨੌਂ ਸੌ ਅੱਸੀ ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਆਪਣੇ ਕੋਲ ਰੈਡੀਮੇਡ ਤੁਹਾਨੂੰ ਮਿਲ ਜਾਏਗਾ, ਜੋ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ। ਤੁਸੀਂ ਇਹਨਾਂ 'ਚ ਵੀ ਬਾਈ ਕਰ ਸਕਦੇ ਹੋ, ਤੁਹਾਨੂੰ ਗਰੁੱਪ ਵਿੱਚ ਵੀ ਐਡ ਕੀਤਾ ਜਾਏਗਾ। ਤੇ ਤੁਸੀਂ ਪਰ ਮੀਟਰ ਦਾ ਜੋ ਫੈਬਰਿਕ ਬਾਈ ਕਰਨਾ ਚਾਹੁੰਦੇ ਹੋ ਹੈਂਡ ਵਰਕ ਵਾਲਾ, ਉਹ ਵੀ ਤੁਹਾਨੂੰ ਮਿਲ ਜਾਏਗਾ। ਸਭ ਤਰ੍ਹਾਂ ਦਾ ਮਿਲ ਜਾਂਦਾ, ਤੁਸੀਂ ਮੈਸੇਜ ਕਰੋ WhatsApp ਤੇ। ਇਹ ਬਾਂਦਨੀ ਦੇ ਵਿੱਚ ਰਹੇਗਾ ਜੀ, ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਆ, ਬਹੁਤ ਹੀ ਸੌਫਟ ਫੈਬਰਿਕ ਆ। ਨੌਂ ਸੌ ਪੰਜਾਹ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਪਲੇਨ ਫੈਬਰਿਕ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਤੇ ਤੁਸੀਂ ਇਦਾਂ ਵੀ ਸਟਿਚ ਕਰ ਸਕਦੇ ਹੋ ਪਲੇਨ। ਬਹੁਤ ਹੀ ਸੋਹਣਾ ਫੈਬਰਿਕ ਆ। ਇਹ ਰਹੇਗਾ ਜੀ ਪ੍ਰਿੰਟਡ ਸ਼ਰਟ ਦੇ ਨਾਲ ਹਕੂਬਾ ਮੈਚਿੰਗ ਬਾਟਮ ਆ। ਮੈਚਿੰਗ ਸੂਟ ਰਹਿਣਗੇ, ਚਿਕਨ ਦੇ ਨਾਲ ਬਾਟਮ ਆ, ਕਾਟਨ ਪ੍ਰਿੰਟਡ ਆ ਤੇ ਤੁਸੀਂ ਇੱਕ ਪਚੱਤਰ ਵੱਡੇ ਪਣੇ ਚ ਬਾਟਮ ਮਿਲੇਗੀ ਦੋ ਮੀਟਰ ਵੱਡੇ ਪਣੇ ਦੇ ਵਿੱਚ। ਅੱਠ ਸੌ ਅੱਸੀ ਦੇ ਵਿੱਚ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp ਤੇ ਬੁਕਿੰਗ ਕਰਵਾ ਸਕਦੇ ਹੋ। ਬਹੁਤ ਸੋਹਣੇ ਗਰਮੀਆਂ ਦੇ ਪ੍ਰਿੰਟ ਆ ਗਏ ਨੇ, ਤੁਸੀਂ ਆਰਡਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਮਿਲੇਗਾ ਜੀ, ਅੱਠ ਸੌ ਪੰਜਾਹ ਦੇ ਵਿੱਚ ਸੂਟ ਮਿਲ ਜਾਏਗਾ ਤੁਹਾਨੂੰ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ ਤੇ ਜੋ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਸੋਹਣੇ ਆਪਾਂ ਡੇਲੀ ਸੂਟ ਲੈ ਕੇ ਆਉਣੇ ਆ, ਤੁਸੀਂ WhatsApp ਤੇ ਮੈਸੇਜ ਕਰੋ, ਤੁਹਾਨੂੰ ਡੇਲੀ ਦੀ ਅਪਡੇਟ ਦਿੱਤੀ ਜਾਏਗੀ। ਇਹ ਵਾਲੇ ਰਹੇਗਾ ਦੁਪੱਟਾ ਸੂਟ, ਇਹ ਵੀ ਬਹੁਤ ਡਿਮਾਂਡ ਸੀ ਤੇ ਹੁਣ ਵੀ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ। ਆਰੀ ਵਰਕ ਵਾਲਾ ਡਿਜੀਟਲ ਪ੍ਰਿੰਟਡ ਸ਼ਰਟ ਰਹੇਗਾ, ਫੁੱਲ ਪੰਜ ਮੀਟਰ ਸੂਟ ਰਹੇਗਾ ਜਾਰਜਟ ਦੇ ਵਿੱਚ, ਨਾਲ ਤੁਹਾਨੂੰ ਦੁਪੱਟਾ ਮਿਲੇਗਾ ਜਾਰਜਟ ਦਾ ਹੀ। ਸੱਤ ਸੌ ਵੀਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ।
ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, thank you ਜੀ।